ਜੇ ਤਾਂ ਬੀਜੇਪੀ ਉਹਨਾਂ ਦੇ ਉੱਤੇ ਹੁੰਗਾਰਾ ਹਾਂ ਪੱਖੀ ਚੰਗਾ ਭਰੇਗੀ ਤਾਂ ਕੋਈ ਸਾਡਾ ਕੋਈ ਐਡਾ ਤਲਖ ਕਲਾਮੀ ਵਾਲਾ ਤਾਂ ਸਾਡਾ ਕੰਮ ਕੋਈ ਹੈ ਨਹੀਂ, ਫਿਰ ਅਸੀਂ ਇਕੱਠੇ ਹੋ ਵੀ ਸਕਦੇ ਹਾਂ, ਇਹੋ ਜਿਹੀ ਗੱਲ ਨਹੀਂ। ਸੋ ਲੋਕੀ ਚਾਹੁੰਦੇ ਨੇ ਕਿ ਅਕਾਲੀ ਦਲ ਬੀਜੇਪੀ ਦੀ ਸਰਕਾਰ ਫਿਰ ਆਉਣੀ ਚਾਹੀਦੀ ਹੈ ਪੰਜਾਬ 'ਚ, ਜਿਹਦੇ 'ਚ ਅਮਨ ਸ਼ਾਂਤੀ ਵੀ ਹੋਵੇ, ਲੁੱਟਾਂ ਖੋਹਾਂ ਹੋਰ ਜੋ ਕੁਛ ਹੋ ਰਿਹਾ ਇਸ ਵੇਲੇ, ਬੁਰਾ ਹਾਲ ਆ ਹਰ ਖੇਤਰ ਦੇ ਵਿੱਚ ਹੀ, ਉਹ ਠੀਕ ਹੋਵੇ। ਸੋ ਪੰਜਾਬ ਦੀ ਜਨਤਾ ਦੋਨੇ ਪਾਰਟੀਆਂ ਦੇ ਵਰਕਰ ਵੀ ਚਾਹੁੰਦੇ ਨੇ। ਜਦੋਂ ਮੋਦੀ ਸਾਹਿਬ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ ਸੀ, ਅਸੀਂ ਮੋਦੀ ਸਾਹਿਬ ਨੂੰ ਵੀ ਮੰਨਿਆ। ਸੋ ਇਸ ਕਰਕੇ ਉਹਨਾਂ ਦਾ ਵੀ ਹੁਣ ਜੇ ਉਹ ਇਸ ਵੇਲੇ ਸ਼ਕਤੀਸ਼ਾਲੀ ਨੇ, ਤਾਕਤ ਦੇ ਵਿੱਚ ਨੇ, ਤੇ ਫਿਰ ਤਾਕਤ ਦਾ ਘਮੰਡ ਛੱਡ ਕੇ ਉਹਨਾਂ ਨੂੰ ਜੋ ਸਾਡੀਆਂ ਜਾਇਜ਼ ਗੱਲਾਂ ਨੇ ਉਹ ਸੁਣ ਕੇ ਮੰਨ ਲੈਣੀਆਂ ਚਾਹੀਦੀਆਂ। ਸਿਆਸਤ ਦੇ ਵਿੱਚ ਕੋਈ ਫਾਈਨਲ ਡਿਸੀਜਨ ਹੁੰਦਾ ਨਹੀਂ। ਮਸਲੇ ਆ ਨਾ, ਜੇ ਮੈਂ ਕਿਹਾ ਵੀ ਅਸੀਂ ਕੁਝ ਮਸਲੇ ਰੱਖੇ ਆ, ਜੇ ਉਹ ਇਹਨਾਂ ਤੇ ਆ ਜਾਂਦੇ ਆ, ਹਮਦਰਦੀ ਨਾਲ ਵਿਚਾਰ ਕਰਨ ਦੀ ਗੱਲ ਕਰ ਲੈਂਦੇ ਆ, ਤੇ ਫਿਰ ਸਮਝੌਤਾ ਹੋ ਵੀ ਸਕਦਾ, ਫਿਰ ਕੋਈ ਏਡੀ ਵੱਡੀ ਗੱਲ ਨਹੀਂ। ਇਹ ਕੋਈ ਫਾਈਨਲ ਫੈਸਲਾ ਮੈਂ ਸਮਝਦਾ ਨਹੀਂ।
ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਕਲੀਅਰ ਕਰ ਦਿੱਤਾ ਗਿਆ ਵੀ ਹੁਣ ਬੀਜੇਪੀ ਪੰਜਾਬ ਦੇ ਵਿੱਚ ਇਕੱਲਿਆਂ ਚੁਣਾਵ ਲੜੇਗੀ, ਕੋਈ ਗਠਬੰਧਨ ਨਹੀਂ ਹੋਵੇਗਾ ਅਕਾਲੀ ਦਲ ਦੇ ਨਾਲ। ਅਕਾਲੀ ਦਲ ਦੇ ਸੀਨੀਅਰ ਲੀਡਰ sikander singh maluka ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਪਹਿਲਾਂ ਤਾਂ ਰਿਐਕਸ਼ਨ ਕੀ ਹੈ ਜੋ ਸੁਨੀਲ ਜਾਖੜ ਦਾ ਬਿਆਨ ਆਇਆ?
ਨਹੀਂ, ਮੇਰਾ ਰਿਐਕਸ਼ਨ ਕੋਈ ਨਹੀਂ। ਉਹ ਪਾਰਟੀ ਦੇ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਆਪਣੀ ਪਾਰਟੀ ਦੀ ਸੋਚ ਦਾ ਬਿਆਨ ਦੇ ਸਕਦੇ ਨੇ। ਸਾਡੇ ਪ੍ਰਧਾਨ ਜੀ ਮੇਨ ਤਾਂ ਇਹਦਾ ਜਿਹੜਾ ਜਵਾਬ ਆ ਉਹ ਸਾਡੇ ਪ੍ਰਧਾਨ ਜੀ ਦੇ ਸਕਦੇ ਨੇ। ਪਰ ਸਿਆਸਤ ਦੇ ਵਿੱਚ ਮੈਂ ਸਮਝਦਾ ਵੀ ਕੁਝ ਵੀ ਸੰਭਵ ਸੰਭਵ ਨਹੀਂ ਹੁੰਦਾ। ਸਿਆਸਤ ਦੇ ਵਿੱਚ ਕਿਸੇ ਵੇਲੇ ਵੀ ਤੋੜ ਵਿਛੋੜਾ ਹੋ ਸਕਦਾ ਹੁੰਦਾ, ਕਿਸੇ ਵੇਲੇ ਬੜਾ ਨੇੜੇ ਹੋ ਜਾਂਦੇ ਆ, ਲੜ ਕੇ ਭਿੜ ਕੇ ਵੀ ਇਕੱਠੇ ਹੋ ਜਾਂਦੇ ਨੇ, ਇਕੱਠੇ ਹੋ ਕੇ ਵੀ ਲੜ ਭਿੜ ਪੈਂਦੇ ਨੇ। ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ, ਇਹਦੇ 'ਚ ਹਰ ਬੰਦਾ ਆਪਣਾ ਮੁਥਾਜ ਵੇਖਦਾ ਕਿ ਮੇਰਾ ਕਿਵੇਂ ਠੀਕ ਹੈ। ਸੋ ਕਿਉਂਕਿ ਪਹਿਲਾਂ ਅਸੀਂ ਫੈਸਲਾ ਕੀਤਾ ਕੋਰ ਕਮੇਟੀ ਨੇ, ਅਕਾਲੀ ਦਲ ਦੀ ਨੇ, ਕਿ ਜਿੰਨਾ ਚਿਰ ਪੰਜਾਬ ਦੇ ਕੁਝ ਮਸਲੇ ਨੇ, ਜਿੰਨਾ ਚਿਰ ਉਹ ਭਾਰਤੀ ਜਨਤਾ ਪਾਰਟੀ ਹੱਲ ਨਹੀਂ ਕਰਦੀ, ਓਨਾ ਚਿਰ ਆਪਣੇ ਲਈ ਲੋਕਾਂ 'ਚ ਜਾਣਾ ਮੁਸ਼ਕਲ ਹੋਏਗਾ। ਸੋ ਉਹ ਪੰਜਾਬ ਦੀਆਂ ਜਾਇਜ਼ ਗੱਲਾਂ ਨੇ, ਅਸੀਂ ਕਹਿੰਦੇ ਜਿਹੜੀਆਂ ਜਾਇਜ਼ ਗੱਲਾਂ ਉਹ ਭਾਰਤੀ ਜਨਤਾ ਪਾਰਟੀ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ। ਜਿਹੜੀਆਂ ਸਾਨੂੰ ਗਲਤ ਲੱਗਦੀਆਂ ਉਹ ਸਾਡੀ ਤਸੱਲੀ ਕਰਾਉਣ, ਅਸੀਂ ਉਹਨਾਂ ਤੋਂ ਅਸੀਂ ਚੁੱਪ ਕਰ ਜਾਂਗੇ। ਪਰ ਮੇਰੇ ਸਮਝ ਦੇ ਮੁਤਾਬਕ ਜਿਹੜੇ ਪੰਜਾਬ ਦੇ ਮਸਲੇ ਨੇ ਕਾਫੀ ਚਿਰ ਤੋਂ ਅੜਕੇ ਹੋਏ ਨੇ, ਕਾਂਗਰਸ ਪਾਰਟੀ ਦੇ ਉਲਝਾਏ ਹੋਏ ਨੇ, ਉਹ ਹੁਣ ਬੀਜੇਪੀ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਠੀਕ ਕਰੇ। ਸੋ ਜੇ ਤਾਂ ਬੀਜੇਪੀ ਉਹਨਾਂ ਦੇ ਉੱਤੇ ਹੁੰਗਾਰਾ ਹਾਂ ਪੱਖੀ ਚੰਗਾ ਭਰੇਗੀ ਤਾਂ ਕੋਈ ਸਾਡਾ ਕੋਈ ਐਡਾ ਤਲਖ ਕਲਾਮੀ ਵਾਲਾ ਤਾਂ ਸਾਡਾ ਕੰਮ ਕੋਈ ਹੈ ਨਹੀਂ, ਫਿਰ ਅਸੀਂ ਇਕੱਠੇ ਹੋ ਵੀ ਸਕਦੇ ਹਾਂ, ਇਹੋ ਜਿਹੀ ਗੱਲ ਨਹੀਂ। ਜੇ ਨਹੀਂ ਭਰੇਗੀ ਫਿਰ ਸਾਡੇ ਲਈ ਮੁਸ਼ਕਲ ਹੈਗਾ, ਜਿਹੜਾ ਉਹਨਾਂ ਮਸਲਿਆਂ ਨੂੰ ਥੋੜ੍ਹਾ ਬਹੁਤਾ ਹੱਲ ਕਰਾਏ ਤੋਂ ਬਗੈਰ ਪੰਜਾਬ ਦੇ ਲੋਕਾਂ ਕੋਲੇ ਜਾਣਾ ਸਾਡੇ ਲਈ ਮੁਸ਼ਕਲ ਹੈਗਾ। ਸੋ ਇਸ ਗੱਲ ਦੀ ਅਸੀਂ ਤਾਂ ਉਹਨਾਂ ਨੂੰ ਕੀਤੀ ਸੀ, ਫਿਰ ਜਦ ਤਾਂ ਉਹਨਾਂ ਦੇ ਮਨ 'ਚ ਹੋਏਗਾ ਵੀ ਅਸੀਂ ਉਹ ਮਸਲੇ ਨਹੀਂ ਹੱਲ ਕਰਨੇ ਪੰਜਾਬ ਦੇ, ਉਹ ਲੜਕਦੇ ਹੀ ਰੱਖਣੇ ਆ, ਤੇ ਇਹ ਸੋਚਿਆ ਹੋਣਾ ਉਹਨਾਂ ਨੇ, ਜਾਂ ਉਹਨਾਂ ਦੇ ਮਨ 'ਚ ਹੋਊ ਵੀ ਹੁਣ ਅਕਾਲੀ ਦਲ ਨੇ ਕਿਹਾ ਅਸੀਂ ਵੀ ਕਹਿ ਦਈਏ, ਆਪੇ ਲੋਕਾਂ ਦੀ ਰਿਐਕਸ਼ਨ ਵੇਖ ਲਈਏ ਵੀ ਲੋਕ ਕੀ ਚਾਹੁੰਦੇ ਨੇ। ਤੇ ਲੋਕ ਇਸ ਵੇਲੇ ਗੱਲ ਸੱਚ ਹੈ ਕਿ ਲੋਕ ਪੰਜਾਬ ਦੀ ਜਿਹੜੀ ਜਨਤਾ ਹੈ ਪੰਜਾਬ ਦੀ, ਚਾਹੇ ਮੁਲਾਜ਼ਮ ਨੇ, ਵਪਾਰੀ ਨੇ, ਕਿਸਾਨ ਨੇ, ਮਜ਼ਦੂਰ ਨੇ, ਉਹ ਤਾਂ ਸਾਰੇ ਚਾਹੁੰਦੇ ਨੇ ਵੀ ਇਹਨਾਂ ਦੋਨਾਂ ਪਾਰਟੀਆਂ ਦਾ ਸਮਝੌਤਾ ਹੋਣਾ ਚਾਹੀਦਾ, ਕਿਉਂਕਿ ਕਾਂਗਰਸ ਤੋਂ ਵੀ ਲੋਕ ਬਹੁਤ ਤੰਗ ਨੇ ਤੇ ਆਮ ਆਦਮੀ ਪਾਰਟੀ ਨੇ ਤਾਂ ਜਮਾਂ ਪੰਜਾਬ ਦਾ ਜਨਾਜ਼ਾ ਹੀ ਕੱਢਤਾ। ਇੱਥੇ ਤਾਂ ਬਹੁਤ ਹੀ ਦੁਖੀ ਦੁਖੀ ਨੇ ਲੋਕ ਇਸ ਗੱਲ ਤੇ। ਸੋ ਲੋਕੀ ਚਾਹੁੰਦੇ ਨੇ ਕਿ ਅਕਾਲੀ ਦਲ ਬੀਜੇਪੀ ਦੀ ਸਰਕਾਰ ਫੇਰ ਆਉਣੀ ਚਾਹੀਦੀ ਹੈ ਪੰਜਾਬ 'ਚ, ਜਿਹਦੇ 'ਚ ਅਮਨ ਸ਼ਾਂਤੀ ਵੀ ਹੋਵੇ, ਲੁੱਟਾਂ ਖੋਹਾਂ ਹੋਰ ਜੋ ਕੁਛ ਹੋ ਰਿਹਾ ਇਸ ਵੇਲੇ, ਬੁਰਾ ਹਾਲ ਆ ਹਰ ਖੇਤਰ ਦੇ ਵਿੱਚ ਹੀ, ਉਹ ਠੀਕ ਹੋਵੇ।
ਸੋ ਪੰਜਾਬ ਦੀ ਜਨਤਾ ਦੋਨੇ ਪਾਰਟੀਆਂ ਦੇ ਵਰਕਰ ਵੀ ਚਾਹੁੰਦੇ ਨੇ, ਪਰ ਕਿਉਂਕਿ ਕੁਝ ਮਸਲੇ ਨੇ, ਜਿੰਨਾ ਚਿਰ ਉਹ ਮਸਲੇ ਨਹੀਂ ਨਿਬੜਨਗੇ ਤੇ ਬੀਜੇਪੀ ਉਹਨਾਂ ਨੂੰ ਨਿਬੇੜ ਸਕਦੀ ਹੈ। ਬੀਜੇਪੀ ਨੂੰ ਵੀ ਵੱਡਾ ਦਿਲ ਰੱਖਣਾ ਚਾਹੀਦਾ। ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ, ਦੇਸ਼ ਦੀ ਸਰਕਾਰ ਆ ਉਹ, ਜਿਸ ਸੂਬੇ ਦੇ ਵਿੱਚ ਸਾਡੀ ਕਮਿਊਨਿਟੀ ਦੇ ਵੀ ਮਸਲੇ ਨੇ, ਸਾਡੇ ਸੂਬੇ ਦੇ ਵੀ ਕੁਝ ਮਸਲੇ ਨੇ, ਉਹ ਉਹਨਾਂ ਨੂੰ ਵੱਡਾ ਦਿਲ ਕਰਕੇ ਨਿਬੇੜਨਾ ਚਾਹੀਦਾ। ਅਸੀਂ ਉਹਨਾਂ ਦੇ ਸਭ ਤੋਂ ਪਹਿਲੇ ਅਲਾਈ ਹਾਂ। ਪਹਿਲਾਂ ਜਦੋਂ ਵਾਜਪਾਈ ਸਾਹਿਬ ਦੇ ਨਾਲ ਕੋਈ ਵੀ ਨਹੀਂ ਸੀ, ਉਦੋਂ ਵੀ ਅਸੀਂ ਉਹਦੇ ਨਾਲ ਗਏ, ਔਖੇ ਵੇਲੇ ਗਏ। ਜਦੋਂ ਮੋਦੀ ਸਾਹਿਬ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ ਸੀ, ਅਸੀਂ ਮੋਦੀ ਸਾਹਿਬ ਨੂੰ ਵੀ ਮੰਨਿਆ। ਸੋ ਇਸ ਕਰਕੇ ਉਹਨਾਂ ਦਾ ਵੀ ਹੁਣ ਜੇ ਉਹ ਇਸ ਵੇਲੇ ਸ਼ਕਤੀਸ਼ਾਲੀ ਨੇ, ਤਾਕਤ ਦੇ ਵਿੱਚ ਨੇ, ਤੇ ਫਿਰ ਤਾਕਤ ਦਾ ਘਮੰਡ ਛੱਡ ਕੇ ਉਹਨਾਂ ਨੂੰ ਜੋ ਸਾਡੀਆਂ ਜਾਇਜ਼ ਗੱਲਾਂ ਨੇ ਉਹ ਸੁਣ ਕੇ ਮੰਨ ਲੈਣੀਆਂ ਚਾਹੀਦੀਆਂ। ਦਿੱਲੀ ਅਸੀਂ ਤਾਂ ਕੋਈ ਪ੍ਰਾਈਮ ਮਿਨਿਸਟਰ ਬਣਨਾ ਨਹੀਂ, ਨਾ ਅਸੀਂ ਡਿਪਟੀ ਪ੍ਰਾਈਮ ਮਿਨਿਸਟਰ ਬਣਨਾ। ਸੀਟਾਂ ਤਾਂ ਜਿਹੜੀਆਂ ਅਸੀਂ ਜਿੱਤਾਂਗੇ ਉਹ ਵੀ ਸਾਰੀਆਂ ਬੀਜੇਪੀ ਦੀਆਂ ਹੀ ਨੇ। ਸੀਟਾਂ ਪਿੱਛੇ ਕੋਈ ਸਾਨੂੰ ਲਾਲਚ ਨਹੀਂ ਹੈਗਾ, ਨਾ ਕੋਈ ਗੱਲ ਆ, ਨਾ ਸੀਟਾਂ ਪਿੱਛੇ ਕੋਈ ਗੱਲ। ਪੰਜਾਬ ਦੇ ਕੁਝ ਮਸਲੇ ਨੇ, ਪਾਣੀਆਂ ਦੇ ਮਸਲੇ ਨੇ, ਕਿਸਾਨੀ ਦੇ ਮਸਲੇ ਨੇ, ਫਿਰ ਬੰਦੀ ਸਿੰਘਾਂ ਦੇ ਮਸਲੇ ਨੇ, ਗੁਰੂ ਘਰਾਂ ਦੇ ਮਸਲੇ ਨੇ, ਚਾਰ ਪੰਜ ਮਸਲੇ ਨੇ। ਇਹ ਬੀਜੇਪੀ ਨੂੰ ਬੈਠ ਕੇ ਸਾਡੇ ਨਾਲ ਡਿਸਕਸ ਕਰਕੇ ਕੱਲੀ ਕੱਲੀ ਗੱਲ ਨੂੰ, ਉਹ ਜਿਹੜੀਆਂ ਸਾਡੀਆਂ ਜਾਇਜ਼ ਗੱਲਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਨੇ। ਇਹ ਮਸਲਿਆਂ ਨੂੰ ਹੁਣ ਮੁਕਾਉਣਾ ਚਾਹੀਦਾ, ਬਹੁਤ ਚਿਰ ਹੋ ਗਿਆ। ਸੋ ਇਹ ਸਾਡੀ ਬੇਨਤੀ ਹੈਗੀ ਉਹਨਾਂ ਕੋਲੇ ਵੀ ਜੇ ਉਹ ਨਹੀਂ ਮੰਨਣ ਨੂੰ ਤਿਆਰ, ਫਿਰ ਉਹਨਾਂ ਦੇ ਨਾਲ ਸਾਨੂੰ ਰਲਾ, ਕਿਉਂਕਿ ਅੱਗੇ ਤਾਂ ਜੇ ਬੀਜੇਪੀ ਦੀ ਸੈਂਟਰ ਸਰਕਾਰ ਨਾ ਹੁੰਦੀ ਫਿਰ ਸਾਨੂੰ ਕੋਈ ਨਹੀਂ ਸੀ। ਹੁਣ ਉਹਨਾਂ ਦੀ ਸਰਕਾਰ ਆ, ਲੋਕ ਕਹਿੰਦੇ ਵੀ ਤੁਹਾਡੇ ਇਹਨਾਂ ਨਾਲ ਇੰਨਾ ਚਿਰ ਲਾਈ ਰਿਹਾ, ਤੁਸੀਂ ਇਹਨਾਂ ਦੀ ਇੰਨੀ ਮਦਦ ਕੀਤੀ ਹੈ ਤੇ ਆਹ ਜਾਇਜ਼ ਗੱਲਾਂ ਤੁਸੀਂ ਪੰਜਾਬ ਦੀਆਂ ਕਿਉਂ ਨਹੀਂ ਮਨਾਉਂਦੇ ਇਹਨਾਂ ਤੋਂ? ਹਾਲਾਤ ਦੇ ਮੁਤਾਬਕ ਇਹ ਗੱਲਾਂ ਹੋ ਜਾਂਦੀਆਂ ਹੁੰਦੀਆਂ ਨੇ। ਜਿਵੇਂ ਹੁਣ ਬੰਦੀ ਸਿੰਘਾਂ ਦੀ ਗੱਲ ਹੀ ਹੈ ਕਿ ਗੁਜਰਾਤ ਦੇ ਵਿੱਚ ਵੀ ਸੇਮ ਪੋਜੀਸ਼ਨ ਸੀਗੀ, ਉਹ ਤਾਂ ਬੀਜੇਪੀ ਵਾਲਿਆਂ ਨੇ ਛੱਡਤੇ ਸਾਰੇ ਬੰਦੇ। ਸਾਡੇ ਬੰਦੀ ਸਿੰਘ ਆ ਜਿਹੜੇ ਉਹ ਕੈਦਾਂ ਵੀ ਕੱਟੀ ਬੈਠੇ ਨੇ, ਕੋਈ ਜਾਤੀ ਮਫਾਦ ਵੀ ਨਹੀਂ ਸੀਗਾ, ਹਾਲਾਤ ਚੋਂ ਪੈਦਾ ਹੋਏ ਸੀ ਉਹ ਹਾਲਾਤ। ਜਾਤੀ ਤਾਂ ਗੱਲ ਨਹੀਂ ਸੀ ਕਿਸੇ ਦੀ ਵੀ ਜਾਤੀ ਗੱਲ ਦਾ ਕੋਈ ਲਾਲਚ ਦੀ ਖਾਤਰ ਕਿਸੇ ਨੇ ਕੋਈ ਗੱਲ ਕੀਤੀ ਹੋਵੇ ਜਾਂ ਪੈਸੇ ਲੈ ਕੇ ਕੀਤੀ ਹੋਵੇ ਜਾਂ ਕਿਸੇ ਹੋਰ ਗੱਲ ਦੀ। ਉਹ ਜਜ਼ਬਾਤ ਦੇ ਮੁਤਾਬਕ ਗੁਰੂ ਘਰ ਦੇ ਉੱਤੇ ਹਮਲਾ ਹੋਇਆ, ਉਸ ਹਾਲਾਤ ਦੇ ਮੁਤਾਬਕ ਉਹ ਗੱਲਾਂ ਹੋਈਆਂ ਸਾਰੀਆਂ, ਤੇ ਕੈਦਾਂ ਵੀ ਫਿਰ ਉਹਨਾਂ ਬੰਦਿਆਂ ਨੇ ਕੱਟ ਲਈਆਂ, ਜਿੰਨੀਆਂ ਜਿੰਨੀਆਂ ਉਹਨਾਂ ਦੀ ਬਣਦੀ ਸੀ ਉਹ ਤੋਂ ਜ਼ਿਆਦਾ ਕੱਟ ਲਈਆਂ। ਸੋ ਇਹੋ ਜਿਹੀਆਂ ਗੱਲਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਵਿਚਾਰ ਕਰਕੇ ਸਾਰੀਆਂ ਜਿਹੜੀਆਂ ਜਾਇਜ਼ ਮਸਲੇ ਨੇ ਪੰਜਾਬ ਦੇ, ਉਹ ਮੇਰੇ ਹਿਸਾਬ 'ਚ ਮੰਨ ਲੈਣੇ ਚਾਹੀਦੇ ਨੇ। ਜੇ ਕਿਤੇ ਹੋ ਜਾਂਦਾ ਫਿਰ ਇਹ ਗੱਲ ਹੋ ਜਾਵੇ, ਕੁਝ ਮਸਲੇ ਪੰਜਾਬ ਦੇ ਜਿਹੜੇ ਕੁਝ ਗੱਲਾਂ ਨੇ ਸਾਡੀਆਂ ਹੁਣ ਮੰਨ ਲਏ, ਕੁਝ ਕਮੇਟੀ ਬਣਾ ਦੇ ਬਾਅਦ ਚ ਕਰ ਲਏ, ਤੇ ਫਿਰ ਪੰਜਾਬ ਦੇ ਵਿੱਚ ਬਹੁਤ ਵੱਡੀ ਜਿੱਤ ਹੋਏਗੀ ਦੋਨਾਂ ਪਾਰਟੀਆਂ ਦੀ, ਕਲੀਨ ਸਵੀਪ ਵੀ ਹੋ ਸਕਦਾ ਹੈ।
ਕਿਸਾਨ ਅੰਦੋਲਨ ਤੋਂ ਕੋਈ ਫਰਕ ਪਿਆ ਮਲੂਕਾ ਸਾਹਿਬ, ਜੋ ਗਠਬੰਧਨ ਦੀ ਗੱਲ ਚੱਲ ਰਹੀ ਸੀ ਪਹਿਲਾਂ?
ਨਹੀਂ, ਕਿਸਾਨ ਅੰਦੋਲਨ ਨੇ ਤਾਂ ਵੇਖੋ ਕਿਸਾਨੀ ਮਸਲੇ ਤੋਂ ਆਪਣੇ ਲੈਵਲ ਤੇ ਲੜਦੇ ਨੇ ਕਿਸਾਨ ਯੂਨੀਅਨਾਂ ਸਾਰੀਆਂ, ਦੋ ਕੁਝ ਯੂਨੀਅਨਾਂ ਨਹੀਂ ਸ਼ਾਮਲ ਹੋਈਆਂ, ਕੁਝ ਹੋਈਆਂ ਨੇ, ਮੰਗ ਮਸਲੇ ਤਾਂ ਉਹਨਾਂ ਦੇ ਸਾਂਝੇ ਹੀ ਨੇ, ਉਹ ਲੜਦੇ ਨੇ, ਉਹਨਾਂ ਨੇ ਲੜਦੇ ਰਹਿਣਾ ਹੈਗਾ, ਉਹ ਕਰਦੇ ਨੇ। ਪਰ ਮੈਂ ਕਹਿੰਦਾ ਵੀ ਫਿਰ ਵੀ ਅਸੀਂ ਵੀ ਸੋਚਦੇ ਹਾਂ ਵੀ ਕੁਝ ਕਿਸਾਨ ਯੂਨੀਅਨ ਕਿਸਾਨਾਂ ਦੇ ਵੀ ਮਸਲੇ ਨੇ, ਕੁਝ ਧਾਰਮਿਕ ਮਸਲੇ ਨੇ, ਕੁਝ ਪੰਜਾਬ ਦੇ ਮਸਲੇ ਨੇ, ਉਹ ਵੀ ਹੱਲ ਕਰਨਾ ਬਣਦਾ। ਜਿਹੜੀ ਵੀ ਗੌਰਮੈਂਟ ਆ ਦੇਸ਼ ਦੀ, ਚਾਹੇ ਕੋਈ ਵੀ ਹੋਵੇ, ਹਰੇਕ ਦਾ ਫਰਜ਼ ਬਣਦਾ। ਸੋ ਇਸ ਗੌਰਮੈਂਟ ਦਾ ਤੇ ਸਾਨੂੰ ਜ਼ਿਆਦਾ ਝਾਕ ਹੈਗੀ ਇਸ ਤੋਂ, ਕਾਂਗਰਸ ਤੋਂ ਤਾਂ ਸਾਨੂੰ ਆਸ ਨਹੀਂ ਹੈ ਕੋਈ, ਇਹਨਾਂ ਤੋਂ ਆਸ ਹੈ ਸਾਨੂੰ ਵੀ ਇਹ ਮਸਲੇ ਪੂਰੇ ਕਰਨ। ਹੁਣ ਜੇ ਇਹ ਵੀ ਨਹੀਂ ਮੰਨਣਗੇ, ਡਿਕਟੇਟਰਸ਼ਿਪ ਹੀ ਕਰਨਗੇ, ਫਿਰ ਕਾਂਗਰਸ ਤੇ ਇਹਨਾਂ 'ਚ ਤਾਂ ਫਿਰ ਤਾਂ ਫਰਕ ਤਾਂ ਕੋਈ ਹੋਇਆ ਹੀ ਨਾ, ਫਿਰ ਤਾਂ ਕਾਂਗਰਸ ਵੀ ਉਵੇਂ ਕਰਦੀ, ਇਹ ਵੀ ਉਵੇਂ ਕਰਦੇ, ਫਿਰ ਇਹਨਾਂ ਤੇ ਕਾਂਗਰਸ 'ਚ ਕੀ ਫਰਕ ਹੋਇਆ? ਸੋ ਇਸ ਕਰਕੇ ਸਾਡੀ ਬੇਨਤੀ ਹੈ ਕਿ ਮੋਦੀ ਸਾਹਿਬ ਬੜੇ ਤਕੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਇਸ ਵੇਲੇ ਬੜੀ ਸ਼ਕਤੀਸ਼ਾਲੀ ਪ੍ਰਧਾਨ ਮੰਤਰੀ ਨੇ, ਬੜੀ ਤਾਕਤ ਆ ਉਹਨਾਂ ਦੇ ਕੋਲੇ, ਇਸ ਵੇਲੇ ਉਹਨਾਂ ਦੇ ਮੂਹਰੇ ਬੋਲਣ ਵਾਲਾ ਵੀ ਕੋਈ ਨਹੀਂ। ਸੋ ਉਹਨਾਂ ਨੂੰ ਵੱਡਾ ਦਿਲ ਕਰਕੇ ਪੰਜਾਬ ਦੇ ਜਿਹੜੇ ਜਾਇਜ਼ ਮਸਲੇ ਨੇ ਉਹ ਸਾਰੇ ਨਿਬੇੜ ਦੇਣੇ ਚਾਹੀਦੇ ਨੇ।
ਮਲੂਕਾ ਸਾਹਿਬ, ਫਿਰ ਉਸ ਸਵਾਲ ਤੇ ਆਉਂਦੇ ਹਾਂ, ਪਿਛਲੇ ਦਿਨਾਂ ਦੌਰਾਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਵੀ ਕਿਹਾ ਵੀ ਗੱਲਬਾਤ ਚੱਲ ਰਹੀ ਹੈ। ਫਿਰ ਅੱਜ ਸੁਨੀਲ ਜਾਖੜ ਹੋਰਾਂ ਨੂੰ ਕੀ ਲੋੜ ਪੈ ਗਈ ਇਹ ਬਿਆਨ ਜਾਰੀ ਕਰਨ ਦੀ ਵੀ ਅਸੀਂ ਇਕੱਲੇ ਲੜਾਂਗੇ ਚੁਣਾਵ, ਕੋਈ ਗਠਬੰਧਨ ਨਹੀਂ ਹੋਵੇਗਾ? ਕੀ ਕੀ ਮੰਨਦੇ ਹੋ?
ਨਹੀਂ, ਸਾਡੀ ਜਿਹੜੀ ਪਿੱਛੇ ਦੇ ਦਿਨ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਨਾ, ਉਹਦੇ 'ਚ ਅਸੀਂ ਕੁਝ ਮਸਲੇ ਰੱਖੇ ਸੀ। ਜਾਂ ਤਾਂ ਹੁਣ ਉਹਨਾਂ ਦੇ ਮਨ 'ਚ ਆ ਵੀ ਆਪਾਂ ਇਹ ਗੱਲਾਂ ਨਹੀਂ ਮੰਨਣੀਆਂ, ਅਸੀਂ ਇਹ ਗੱਲਾਂ ਨਹੀਂ ਮੰਨਣੀਆਂ, ਤਾਂ ਹੀ ਉਹਨਾਂ ਨੇ ਇਹ ਬਿਆਨ ਦਿੱਤਾ ਹੋਊਗਾ, ਠੀਕ ਹੈ ਨਹੀਂ? ਜਾਂ ਉਹਨਾਂ ਨੇ ਵੈਸੇ ਹੀ ਬਿਆਨ ਦਿੱਤਾ ਵੀ ਆਪਾਂ ਲੋਕਾਂ ਦਾ ਰਿਐਕਸ਼ਨ ਵੇਖੀਏ ਵੀ ਕੀ ਹੈ ਇਸ ਗੱਲ ਦੇ ਉੱਤੇ, ਕੀ ਆਉਂਦਾ ਸਾਡੇ ਵਰਕਰਾਂ ਦਾ, ਕੀ ਆਉਂਦਾ ਲੋਕਾਂ ਦਾ, ਕੀ ਆਉਂਦਾ ਆਮ ਪਬਲਿਕ 'ਚ ਗੱਲ ਕੀ ਜਾਂਦੀ ਹੈ। ਤੇ ਉਹਨਾਂ ਕੋਲ ਮੇਰੀ ਸਮਝ ਕੋਈ ਚਾਰਾ ਵੀ ਨਹੀਂ ਸੀਗਾ। ਜਦੋਂ ਅਸੀਂ ਕਹਿਤੀ ਸੀ ਇਹ ਗੱਲ, ਫਿਰ ਉਹਨਾਂ ਕੋਲ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਕਹੇ ਤੋਂ ਬਿਨਾਂ ਕੋਈ ਚਾਰਾ ਹੀ ਨਹੀਂ ਸੀ। ਜਾਂ ਤਾਂ ਉਹ ਸਾਡੀਆਂ ਗੱਲਾਂ ਮੰਨ ਕੇ ਸਮਝੌਤਾ ਕਰਨ ਤੇ ਜਾਂ ਫਿਰ ਉਹ ਇਕੱਲੇ ਲੜਨ ਦਾ ਫੈਸਲਾ ਕਰਨ। ਇਹ ਤਾਂ ਫਿਰ ਉਹਨਾਂ ਨੂੰ ਮੈਨੂੰ ਲੱਗਦਾ ਬਿਆਨ ਤਾਂ ਉਹਨੂੰ ਦੇਣਾ ਹੀ ਪੈਣਾ ਸੀ।
ਇਹ ਫਾਈਨਲ ਡਿਸੀਜਨ ਤਾਂ ਨਹੀਂ ਜਿਵੇਂ ਬੀਜੇਪੀ ਦਾ ਹੋ ਗਿਆ ਜਾਂ ਅਕਾਲੀ ਦਲ ਦਾ ਹੋ ਗਿਆ, ਜਾਂ ਗੱਲਬਾਤ ਹਜੇ ਚੱਲਦੀ ਰਹੀ?
ਨਹੀਂ, ਮੈਂ ਨਹੀਂ, ਸਿਆਸਤ ਦੇ ਵਿੱਚ ਕੋਈ ਫਾਈਨਲ ਡਿਸੀਜਨ ਹੁੰਦਾ ਨਹੀਂ। ਮਸਲੇ ਆ ਨਾ, ਜੇ ਮੈਂ ਕਿਹਾ ਵੀ ਅਸੀਂ ਕੁਝ ਮਸਲੇ ਰੱਖੇ ਆ, ਜੇ ਉਹ ਇਹਨਾਂ ਤੇ ਆ ਜਾਂਦੇ ਆ, ਹਮਦਰਦੀ ਨਾਲ ਵਿਚਾਰ ਕਰਨ ਦੀ ਗੱਲ ਕਰ ਲੈਂਦੇ ਆ, ਤੇ ਫਿਰ ਸਮਝੌਤਾ ਹੋ ਵੀ ਸਕਦਾ, ਫਿਰ ਕੋਈ ਏਡੀ ਵੱਡੀ ਗੱਲ ਨਹੀਂ। ਇਹ ਕੋਈ ਫਾਈਨਲ ਫੈਸਲਾ ਮੈਂ ਸਮਝਦਾ ਨਹੀਂ ਹੈ।
ਸੁਖਬੀਰ ਹੋਰਾਂ ਨਾਲ ਗੱਲਬਾਤ ਹੋਈ ਹੈ ਵੀ ਇਸ ਮਸਲੇ ਤੇ?
ਨਹੀਂ, ਇਸ ਮਸਲੇ ਤੇ ਹੁਣ ਨਹੀਂ, 3-4 ਦਿਨ ਹੋ ਗਏ, ਕੋਈ ਗੱਲ ਨਹੀਂ।